ਸਤਿ ਸ਼੍ਰੀ ਅਕਾਲ ਦੋਸਤੋ, ਅੱਜ ਮੁਖਾਤਿਬ ਹਾਂ ਤੁਹਾਡੇ ਨਾਲ ਆਪਣੀ ਇੱਕ ਕਵਿਤਾ ਲੈ ਕੇ। ਕਵਿਤਾ ਦਾ ਸਿਰਲੇਖ ਹੈ ਵੰਡ। ਦੋਸਤੋ, ਵੰਡ ਘਰਾਂ ਦੇ ਵਿੱਚ ਜੋ ਆਪਣੀ ਵੰਡ ਹੈ, ਪੇਂਡੂ ਮਾਹੌਲ ਦੇ ਵਿੱਚ ਦੇਖਿਆ ਜਾਵੇ ਤਾਂ ਵੰਡ ਦੇ ਕੀ ਕੀ ਨਤੀਜੇ ਨੇ, ਕਿਵੇਂ ਵੰਡ ਮਾੜੀ ਸਾਬਤ ਹੁੰਦੀ ਹੈ ਘਰਾਂ ਦੇ ਲਈ, ਇਸੇ ਦੇ ਸੰਬੰਧ ਦੇ ਵਿੱਚ ਇਹ ਕਵਿਤਾ ਹੈ। ਤਾਂ ਕਵਿਤਾ ਅਰਜ਼ ਹੈ ਕਿ ਭੋਏਂ ਵੰਡੀ, ਘਰ ਵੀ ਵੰਡ ਲਿਆ, ਕੱਢ ਵਿਚਾਲੇ ਕੰਧ ਲਈ, ਵੰਡਣੇ ਸੀ ਦੁੱਖ ਦਰਦ ਪੁੱਤਾਂ ਨੇ ਤੇ ਬੇਬੇ ਬਾਪੂ ਵੰਡ ਲਏ। ਭੋਏਂ ਵੰਡੀ, ਘਰ ਵੀ ਵੰਡਿਆ, ਕੱਢ ਵਿਚਾਲੇ ਕੰਧ ਲਈ, ਵੰਡਣੇ ਸੀ ਦੁੱਖ ਦਰਦ ਪੁੱਤਾਂ ਨੇ, ਬਾਪੂ ਬੇਬੇ ਵੰਡ ਲਈ। ਨਹਿਰ ਦੇ ਲਾਗੇ ਲੱਗਦੀ ਪੈਲੀ ਛੋਟੇ ਪੁੱਤਰ ਦੇ ਹਿੱਸੇ ਆਈ, ਉਂਗਲਾਂ ਕਰ ਕਰ ਪੁੱਛਣ ਬਾਪ ਨੂੰ, ਤੂੰ ਦੱਸ ਕੀ ਕਰੀ ਕਮਾਈ। ਵੱਡੇ ਪੁੱਤਰ ਨਿਆਈਂ ਵਾਲੀ ਪੈਲੀ ਕਹਿ ਕੇ ਮੰਗ ਲਈ, ਵੰਡਣੇ ਸੀ ਦੁੱਖ ਦਰਦ ਪੁੱਤਾਂ ਨੇ, ਬਾਪੂ ਬੇਬੇ ਵੰਡ ਲਈ। ਵੰਡਣੇ ਸੀ ਦੁੱਖ ਦਰਦ ਪੁੱਤਾਂ ਨੇ, ਬਾਪੂ ਬੇਬੇ ਵੰਡ ਲਈ। ਸੀ ਇੱਕ ਸੰਦੂਖ ਪੁਰਾਣਾ ਮਾਂ ਦਾ, ਉਹ ਵੀ ਖੋਲ੍ਹ ਕੇ ਬਹਿ ਗਏ। ਬਿਨ ਪੁੱਛਿਆਂ ਹੀ ਬੁੱਢੀ ਮਾਂ ਤੋਂ ਲੀੜਾ ਲੱਤਾ ਵੰਡ ਕੇ ਲੈ ਗਏ। ਮਾਲਾ ਦਾਦੀ ਦੀ, ਐਨਕ ਬਾਬੇ ਦੀ, ਵੰਡੀ ਐਸੀ ਸੰਗ ਲਹੀ, ਵੰਡਣੇ ਸੀ ਦੁੱਖ ਦਰਦ ਪੁੱਤਾਂ ਨੇ, ਬਾਪੂ ਬੇਬੇ ਵੰਡ ਲਈ। ਵੀਰਾਂ ਵਿੱਚ ਸ਼ਰੀਕਾ ਪਲਦਾ, ਤੱਕ ਤੱਕ ਭੈਣਾਂ ਰੋਈਆਂ, ਮਾਂ ਬਾਪੂ ਮਨ ਭਰਿਆ ਬੈਠੇ, ਜਾਣੋ ਸਧਰਾਂ ਹੀ ਮੋਈਆਂ। ਸੱਬਲ ਚੁੱਕੀ ਉਧੇੜਨ ਤੁਰ ਪਈ, ਸੱਬਲ ਚੁੱਕੀ ਉਧੇੜਨ ਤੁਰ ਪਈ, ਇੱਕ ਪੁਰਾਣੀ ਕੰਧ ਲਈ, ਵੰਡਣੇ ਸੀ ਦੁੱਖ ਦਰਦ ਪੁੱਤਾਂ ਨੇ ਤੇ ਬਾਪੂ ਬੇਬੇ ਵੰਡ ਲਈ। ਤੇ ਲਾਸਟ ਜੋ ਬੰਦ ਉਹ ਅਰਜ਼ ਹੈ ਕਿ ਬਾਪੂ ਤੇਰੇ ਵੱਲ, ਬੇਬੇ ਮੇਰੇ ਵੱਲ, ਬਾਪੂ ਤੇਰੇ ਵੱਲ, ਬੇਬੇ ਮੇਰੇ ਵੱਲ, ਇੱਕ ਪੁੱਤ ਨੇ ਆਖ ਸੁਣਾਇਆ। ਮਾਂ ਬਾਪ ਦੇ ਖਰਚ ਦਾ ਦੋਨਾਂ ਲਿਖ ਲਿਖ ਕੇ ਹਿਸਾਬ ਬਣਾਇਆ। ਮਹੀਨਿਆਂ ਬੱਧਾ ਖਰਚਾ ਜੋੜਿਆ, ਲੂਣ ਮਿਰਚ ਤੇ ਖੰਡ ਲਈ, ਵੰਡਣੇ ਸੀ ਦੁੱਖ ਦਰਦ ਪੁੱਤਾਂ ਨੇ, ਬਾਪੂ ਬੇਬੇ ਵੰਡ ਲਈ। ਵੰਡਣੇ ਸੀ ਦੁੱਖ ਦਰਦ ਪੁੱਤਾਂ ਨੇ, ਬਾਪੂ ਬੇਬੇ ਵੰਡ ਲਈ। ਦੋਸਤੋ, ਜੇਕਰ ਕਵਿਤਾ ਪਸੰਦ ਆਈ ਹੋਵੇ ਤਾਂ ਇਸ ਨੂੰ ਅੱਗੇ ਸ਼ੇਅਰ ਜ਼ਰੂਰ ਕਰਨਾ।